ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਸ਼ੁਕਰਾਨਾ ਕਰਦੀ ਹਾਂ ਕਿ ਆਪ ਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਸਾਰੇ ਇੱਥੇ ਪਹੁੰਚੇ ਹੋ ਤੇ ਮੈਨੂੰ ਇਹ ਰੂਬਰੂ ਹੋਣ ਦਾ ਤੁਸੀਂ ਸਾਰਿਆਂ ਨੇ ਮੌਕਾ ਬਖਸ਼ਿਆ। ਬਹੁਤ ਬਹੁਤ ਧੰਨਵਾਦ। ਮੇਰੇ ਤੋਂ ਪਹਿਲੇ ਬਹੁਤ ਵਿਸਤਾਰ ਦੇ ਨਾਲ ਦੇਸਰਾਜ ਜੀ ਨੇ ਤੇ ਸੇਖੋਂ ਸਾਹਿਬ ਨੇ ਸਾਰੀ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਨੇ। ਅਜੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੇ ਮੇਰੇ ਰੁਮਾਲ ਦੇ ਬਾਰੇ, ਮੇਰੇ ਖਾਣੇ ਬਾਰੇ ਗੱਲ ਕਰਦੇ ਨੇ, ਇਹ ਉਸ ਕਾਰਨ ਕਰਕੇ ਕਿਉਂਕਿ ਉਹਨਾਂ ਦੇ ਕੋਈ ਕੰਮ ਨਹੀਂ ਹੈ ਜਿਹਦੇ ਬਾਰੇ ਉਹ ਗੱਲ ਕਰ ਸਕਦੇ ਨੇ। ਸੋ ਤੁਹਾਡੇ ਕੋਲ ਆਉਣਗੇ ਇਕੱਲੇ ਸਾਨੂੰ ਭੰਡਣ ਵਾਸਤੇ, ਕੋਈ ਨੁਕਸ ਕੱਢਣ ਵਾਸਤੇ ਜਾਂ ਫਿਰ ਕੋਈ ਨਵਾਂ ਸੁਪਨਾ, ਕੋਈ ਨਵਾਂ ਲਾਰਾ ਲਾਉਣ ਵਾਸਤੇ। ਜੇ ਅੱਜ ਤੁਹਾਡੇ ਕੋਲ ਆਇਆ ਤੇ ਮਾਣ ਨਾਲ ਕਹਿ ਸਕਦੇ ਹਾਂ ਕਿ ਜੋ ਕਿਹਾ ਉਹ ਕਰਕੇ ਦਿਖਾਇਆ। ਭਾਵੇਂ ਤੁਹਾਡੇ ਪਿੰਡ ਦੇ ਕੰਮ ਹੋਣ, ਭਾਵੇਂ ਇਲਾਕੇ ਦੇ ਕੰਮ ਹੋਣ, ਉਹ ਸਾਰੇ ਤੁਹਾਨੂੰ ਗਿਣਾ ਸਕਦੇ ਆ। ਤੇ ਜਿਸ ਤਰ੍ਹਾਂ ਮਾਣ ਦੇ ਨਾਲ ਆਹ ਵੀ ਕਹਿ ਸਕਦੀ ਹਾਂ ਕਿ ਮੇਰੇ ਤੋਂ ਪਹਿਲਾਂ ਜਿੱਥੇ ਤੁਸੀਂ ਤਿੰਨ ਵਾਰੀ ਮੈਨੂੰ ਆਪਣੀ ਸੇਵਾ ਕਰਨ ਦਾ ਤੁਸੀਂ ਮੌਕਾ ਬਖਸ਼ਿਆ, ਤੇ ਜਿਹੜੇ ਵੀ ਮੇਰੇ ਵਿਰੋਧੀ ਉਹਨਾਂ ਤਿੰਨੋਂ ਵਾਰੀ ਮੇਰੇ ਖਿਲਾਫ ਲੜੇ ਸੀ, ਉਹਨਾਂ ਨੇ ਸਾਰੀ ਵੱਡੀਆਂ ਵੱਡੀਆਂ ਸਰਕਾਰਾਂ ਹੰਢਾਈਆਂ, ਵੱਡੇ ਅਹੁਦੇ ਵੀ ਉਹਨਾਂ ਨੇ ਹੰਢਾਏ। ਪਹਿਲੀ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਲੜਕੇ ਆਏ, ਉਹਨਾਂ ਦੇ ਪਿਓ ਦੀ ਸਰਕਾਰ ਬਣੀ। ਮੁੜ ਕੇ ਭਾਵੇਂ ਕਈ ਲੱਖ ਵੋਟ ਲੈ ਕੇ ਗਏ ਸੀ, ਜਿੱਤ ਕੇ ਵੀ ਗਏ, ਲੇਕਿਨ ਨਾ ਕੈਪਟਨ ਮੁੜ ਕੇ ਤੁਹਾਡੇ ਕੋਲ ਆਇਆ ਤਾਂ ਉਹਦੇ ਮੁੰਡੇ ਨੇ ਤਾਂ ਕੀ ਆਣਾ ਸੀ। ਦੂਜੀ ਵਾਰੀ ਸਾਡੇ ਪਰਿਵਾਰ ਦਾ ਮੈਂਬਰ ਮਨਪ੍ਰੀਤ ਬਾਦਲ ਵਿੱਤ ਮੰਤਰੀ ਬਣੇ। ਬਤੌਰ ਵਿੱਤ ਮੰਤਰੀ ਬਹੁਤ ਕੁਝ ਕਰ ਸਕਦੇ ਸੀਗੇ। ਬਾਦਲ ਸਾਹਿਬ ਦੀ ਸਰਕਾਰ ਸੀ, ਮੈਂ ਵੀ ਤੁਹਾਡੇ ਵਿੱਚ ਆਂਦੀ ਸੀ, ਇਹ ਤਾਂ ਖੁਦ ਵਿੱਤ ਮੰਤਰੀ ਸੀ, ਮੈਨੂੰ ਤਾਂ ਬਾਦਲ ਸਾਹਿਬ ਤੋਂ ਮੰਗਣਾ ਪੈਂਦਾ ਸੀ, ਲੇਕਿਨ ਮੁੜ ਕੇ ਸਾਰ ਤੱਕ ਨਹੀਂ ਲਿੱਤੀ 5 ਸਾਲ। ਤੀਜੀ ਵਾਰੀ ਕਾਂਗਰਸ ਦੇ ਪ੍ਰਧਾਨ ਸਾਹਿਬ ਤੁਹਾਡੇ ਕੋਲ ਆਏ, ਉਹਨਾਂ ਦੀ ਵੋਟਾਂ ਵੀ ਤੁਹਾਡੇ ਪਿੰਡ ਨੇ ਵਧਾਈਆਂ, ਜਾ ਕੇ ਬੱਸਾਂ ਦੇ ਮੰਤਰੀ ਬਣ ਗਏ, ਸਰਕਾਰ ਵੀ ਉਹਨਾਂ ਦੀ ਸੀ। ਲੇਕਿਨ ਮੁੜ ਕੇ ਜੇ ਸ਼ੁਕਰਾਨਾ ਤਾਂ ਕੀ ਕਰਨਾ, ਇੱਕ ਬੱਸ ਹੀ ਚਲਾ ਦਿੰਦੇ ਜੇ ਹੋਰ ਕੁਝ ਨਹੀਂ ਕਰ ਸਕਦੇ। ਲੇਕਿਨ ਤੁਹਾਡੀ ਕੀ ਬੱਸ ਚਲਾਣੀ ਸੀ, ਬੱਸਾਂ ਦਾ ਘਪਲਾ ਹੀ ਵੱਡਾ ਸਾਰਾ, ਆਪਦੇ ਪੈਸੇ ਕਮਾਉਣ 'ਚ ਲੱਗੇ ਰਹੇ। ਸੋ ਜਿੱਥੇ ਮੈਂ ਕਹਿ ਸਕਦੀ ਹਾਂ ਕਿ ਆਹ ਤਿੰਨੋਂ ਵਿਰੋਧੀ ਮੁੜ ਕੇ ਲੋਕਾਂ ਵੱਲ ਇਹਨਾਂ ਨੇ ਝਾਕਿਆ ਨਹੀਂ, ਉਥੇ ਮਾਣ ਨਾਲ ਕਹਿ ਸਕਦੀ ਹਾਂ ਕਿ ਜਿੰਨੇ ਚਿਰ ਤੁਸੀਂ ਸਰਕਾਰ 'ਚ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ, ਬਾਦਲ ਸਾਹਿਬ ਬਤੌਰ ਮੁੱਖ ਮੰਤਰੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਸੀ, ਉਹਦੇ ਬਾਅਦ ਕੋਈ ਮੁੱਖ ਮੰਤਰੀ ਦਿਖਿਆ ਸੰਗਤਾਂ ਦੇ ਵਿੱਚ? ਸੇਖੋਂ ਸਾਹਿਬ ਬਤੌਰ ਮੰਤਰੀ ਤੁਹਾਡੇ ਵਿੱਚ ਫਿਰਦੇ ਸੀ, ਤੇ ਜਿੰਨੇ ਚਿਰ ਸਰਕਾਰ ਸੀ ਮੈਂ ਵੀ ਫਿਰਦੀ ਸੀ। ਜਦ ਸਰਕਾਰ ਨਹੀਂ ਹੁੰਦੀ ਹੈ, ਐਮਪੀ ਦੇ ਕੋਲ ਕੋਈ ਪਾਵਰ ਕੀ ਹੁੰਦੀ ਹੈ? ਸਾਡੀ ਡਿਊਟੀ ਹੁੰਦੀ ਵੀ ਪਾਰਲੀਮੈਂਟ 'ਚ ਆਪਣੇ ਸੂਬੇ ਦੇ ਤੇ ਆਪਣੇ ਹਲਕੇ ਦੀ ਗੱਲਾਂ ਚੱਕੋ। ਉਹ ਡਟ ਕੇ ਆਪਾਂ ਉੱਥੇ ਚੱਕਿਆ ਕਰਦੇ ਸੀ, ਲੜਿਆ ਕਰਦੇ ਸੀਗੇ। ਜਦ ਸਰਕਾਰ ਆਉਂਦੀ ਸੀ ਤੇ ਫਿਰ ਪਾਰਲੀਮੈਂਟ ਦਾ ਵੀ ਕੰਮ ਕਰਦੇ, ਤੇ ਕਈ ਵਾਰੀ ਤੁਹਾਡੇ ਵਿੱਚ ਸੰਗਤ ਦਰਸ਼ਨ ਵੀ ਕਰਦੇ ਸੀਗੇ, ਆ ਕੇ ਤੁਹਾਡੇ ਵਿੱਚ ਬੈਠਦੇ ਸੀ, ਪ੍ਰਸ਼ਾਸਨ ਲਾ ਕੇ ਮੌਕੇ ਤੇ ਸੁਣਵਾਈ ਕਰਕੇ ਜੋ ਗ੍ਰਾਂਟ ਦੇਣੀ, ਜੋ ਹੱਲ ਕਰਨਾ, ਡਟ ਕੇ ਸੇਵਾ ਕਰਦੇ। ਲੇਕਿਨ ਆਹ ਦੋਵੇਂ ਪਾਰਟੀਆਂ ਜਾਂ ਤਿੰਨੋਂ ਕਹਿ ਲਈਏ, ਇਹਨਾਂ ਨੇ ਇਕੱਲੇ ਵੋਟਾਂ ਬਟੋਰਨ ਵਾਸਤੇ ਆਉਂਦੇ ਨੇ। ਜਿਵੇਂ ਜਿਹੜੇ ਦਲ ਬਦਲੂ ਹੁਣ ਵੀ ਆਣਗੇ ਸਾਡੇ ਖਿਲਾਫ, ਉਹ ਇੱਕੋ ਨਿਸ਼ਾਨੇ ਦੇ ਨਾਲ ਆਏ ਨੇ ਕਿ ਤਕੜੀ ਨੂੰ ਹਰਾਣਾ ਹੈ। ਇਹ ਪਹਿਲੀ ਤਰੀਕ ਤੋਂ ਬਾਅਦ, ਸ਼ਾਇਦ ਪਹਿਲੀ ਤੋਂ ਪਹਿਲੇ ਵੀ ਨਾ ਨਜ਼ਰ ਆਏ, ਜਿਹੜਾ ਵੋਟ ਮੰਗਣ ਹੀ ਨਹੀਂ ਆਂਦਾ ਉਹਨੇ ਮਗਰੋਂ ਤੱਕ ਹੀ ਆਣਾ ਹੈ। ਪਰ ਇਹਨਾਂ ਨੇ ਜੇ ਆ ਵੀ ਗਏ ਤਾਂ ਪਹਿਲੀ ਤੋਂ ਬਾਅਦ ਤੁਹਾਨੂੰ ਵੀ ਪਤਾ ਹੈ, ਜਿਹੜੇ ਸਾਡੇ ਕਾਂਗਰਸ ਦੇ ਕੈਂਡੀਡੇਟ ਸਾਹਿਬ ਨੇ, ਤੁਸੀਂ ਦੇਖੋ ਪਹਿਲੀ ਵਾਰੀ, ਮੈਂ ਤਾਂ ਆਪਣੇ ਪਾਰਟੀ ਦੇ ਇਤਿਹਾਸ 'ਚ ਪਹਿਲੀ ਵਾਰੀ ਦੇਖਿਆ ਹੈ ਕਿ 500 ਬੰਦੇ ਉਸ ਤਲਵੰਡੀ ਸਾਬੋ ਦੇ ਸਾਡੇ ਮੇਨ ਵਰਕਰਾਂ ਨੇ, ਹਰ ਪਿੰਡ ਤੋਂ ਵਰਕਰ ਆਏ, ਧਰਨਾ ਲਗਾਇਆ ਸੁਖਬੀਰ ਜੀ ਦੇ ਸਾਹਮਣੇ, ਸੁਖਬੀਰ ਜੀ ਜਾਂ ਇਹਨੂੰ ਕੱਢੋ ਜਾਂ ਸਾਨੂੰ ਕੱਢੋ, ਇਹ ਤਾਂ ਸਾਡੀ ਸਾਰ ਤੱਕ ਨਹੀਂ ਲੈਂਦਾ, ਹਲਕੇ 'ਚ ਹੀ ਨਹੀਂ ਵੜਦਾ, ਚੰਡੀਗੜ੍ਹੋਂ ਬਾਹਰ ਨਹੀਂ ਆਂਦਾ, ਗਾਲਾਂ ਕੱਢਦਾ, ਰੁੱਖਾ ਬੋਲਦਾ। ਤੁਸੀਂ ਸੋਚੋ 500 ਬੰਦੇ ਹਲਕੇ ਦੇ ਧਰਨਾ ਮਾਰ ਕੇ ਉਹਨੂੰ ਕਢਵਾ ਕੇ ਗਏ। ਹੁਣ ਇਸ ਬੰਦੇ ਨੇ ਆ ਕੇ ਤੁਹਾਡੀ ਸਾਰ ਲੈਣੀ ਹੈ ਜਾਂ ਕੀ ਕਰਨਾ ਹੈ? ਮੈਂ ਤਾਂ ਹੈਰਾਨ ਕਿ ਕਿਹੜਾ ਲੈਣ ਦੇਣ ਕਾਂਗਰਸ ਦੇ ਨਾਲ ਹੋਇਆ ਕਿ ਬਸ ਅਕਾਲੀ ਦਲ ਨੂੰ ਹਰਾਉਣ ਵਾਸਤੇ ਚਲੋ ਉੱਥੇ ਇਹਦੀ ਵੋਟਾਂ ਘਟ ਜਾਣ। ਤੇ ਆਹੀ ਬਿਲਕੁਲ ਸਹੀ ਕਿਹਾ ਦੇਸਰਾਜ ਜੀ ਨੇ, ਸਾਰੇ ਉਮੀਦਵਾਰ ਜਿਹੜੇ ਵੀ ਆਏ ਨੇ, ਭਾਜਪਾ ਦਾ ਵੀ ਨਿਸ਼ਾਨਾ, ਭਾਵੇਂ ਬੀਬੀ ਬਾਰੇ ਕਿਸੇ ਨੂੰ ਪਤਾ ਨਹੀਂ, ਲੇਕਿਨ ਨਿਸ਼ਾਨਾ ਆਹੀ ਕਿ ਮਲੂਕਾ ਸਾਹਿਬ ਕਰਕੇ ਮੌੜ ਤੋਂ ਵੋਟਾਂ ਘਟ ਜਾਣ, ਸਾਰੇ ਇਲਾਕੇ ਤੋਂ ਘਟ ਜਾਣ, ਤੇ ਝਾੜੂ ਨੇ ਖੜਾ ਕਰਤਾ ਮੰਤਰੀ ਸਾਹਿਬ ਜਿਹੜਾ ਬਾਦਲ ਸਾਹਿਬ ਦਾ ਗੜ੍ਹ ਹੈ, ਇਹ ਵੀ ਸਰਕਾਰ ਦੇ ਜ਼ੋਰ ਜ਼ਬਰ ਦੇ ਨਾਲ ਅਕਾਲੀ ਦਲ ਦੀ ਵੋਟਾਂ ਘਟਾ ਲੈਣ। ਜੇ ਇਹਨਾਂ ਤਿੰਨਾਂ ਵਿੱਚੋਂ ਕੋਈ ਸੇਵਾ ਦਾ ਜੇ ਕੋਈ ਇਰਾਦਾ ਸੀਗਾ ਤਾਂ ਮੈਂ ਸਮਝਦੀ ਹਾਂ ਕਿ ਮੰਤਰੀ ਸਾਹਿਬ ਨੂੰ ਤਾਂ ਉਸ ਸਮੇਂ ਆਣਾ ਸੀਗਾ ਜਦ ਤੁਹਾਡੇ ਕਣਕਾਂ ਦਾ ਨੁਕਸਾਨ ਗੜਿਆਂ ਦੇ ਨਾਲ ਹੋਇਆ, ਜਾਂ ਤੁਹਾਡਾ ਨੁਕਸਾਨ ਕਣਕਾਂ ਦਾ ਮੀਂਹ ਦੇ ਨਾਲ ਹੋਇਆ, ਜਾਂ ਤੁਹਾਡੇ ਪਸ਼ੂ ਡੰਗਰਾਂ ਨੂੰ ਬਿਮਾਰੀ ਦਾ ਨੁਕਸਾਨ ਹੋਇਆ, ਜਾਂ ਫਿਰ ਕਿਸਾਨਾਂ ਦੇ ਨਰਮੇ ਦਾ ਨੁਕਸਾਨ ਹੋਇਆ, ਹੜ੍ਹਾਂ 'ਚ ਨੁਕਸਾਨ ਹੋਇਆ, ਲੋਕਾਂ ਦੇ ਵਿੱਚ ਨਜ਼ਰ ਆਉਣਾ ਚਾਹੀਦਾ ਸੀ। ਜਿਵੇਂ ਉਹਨਾਂ ਦਾ ਫਰਜ਼ ਬਣਦਾ ਸੀ ਕਿ ਜਦ ਸਾਡੇ ਕਿਸਾਨ ਸਾਡੇ ਪੰਜਾਬ ਦੇ ਬਾਰਡਰ 'ਚ ਬੈਠੇ ਸੀ ਮੋਦੀ ਦੇ ਖਿਲਾਫ ਆਪ ਦੀ ਹੱਕਾਂ ਨੇ ਮਨਜ਼ੂਰੀ ਵਾਸਤੇ ਮਨਵਾਉਣ ਵਾਸਤੇ, ਤੇ ਫਿਰ ਫਰਜ਼ ਬਣਦਾ ਸੀ ਕਿ ਮੁੱਖ ਮੰਤਰੀ ਤੇ ਖੇਤੀਬਾੜੀ ਮੰਤਰੀ ਜਾ ਕੇ ਉਹਨਾਂ ਦੀ ਸਾਰ ਲੈਣ। ਕਿ ਸਾਰ ਤਾਂ ਕੀ ਲੈਣੀ ਸੀ, ਜਿੱਥੇ ਆ ਕੇ ਹਰਿਆਣੇ ਦੀ ਪੁਲਿਸ ਨੇ ਜਿਹੋ ਜਿਹਾ ਤਸ਼ੱਦਦ ਕੀਤਾ। ਆਪ ਬੱਲੋ ਪਿੰਡ 'ਚ ਸਾਡਾ ਹੀ ਨੌਜਵਾਨ ਬੱਚਾ ਸੀ ਨਾ, ਜਿਹਨੂੰ ਗੋਲੀਆਂ ਦੇ ਨਾਲ ਇਕਲੌਤਾ ਬੱਚਾ ਮਾਰ ਦਿੱਤਾ। ਕਿਸਾਨਾਂ ਦੇ ਉੱਤੇ ਜਿਹੋ ਜਿਹੀ ਤਸ਼ੱਦਦ ਕੀਤੀ, ਨਾ ਖੇਤੀਬਾੜੀ ਮੰਤਰੀ ਨੇ ਸਾਰ ਲਿੱਤੀ ਤਾਂ ਮੁੱਖ ਮੰਤਰੀ ਨੇ ਕੀ ਸਾਰ ਲੈਣੀ ਸੀ? ਜ਼ੀਰੋ FIR, ਕਿ ਪਤਾ ਨਹੀਂ ਕਿਹਨੇ ਕਰਤਾ, ਬੰਦਾ ਮਰ ਗਿਆ, ਇੰਨੀ ਪਰਵਾਹ ਨਹੀਂ ਕਿ ਪਤਾ ਕਰੋ ਵੀ ਕਿਹਨੇ ਕੀਤਾ ਤੇ ਸਜ਼ਾ ਦਿਓ। ਕਿਵੇਂ ਦੂਜੇ ਸੂਬੇ ਦੀ ਪੁਲਿਸ ਆ ਕੇ ਸਾਡੀ ਜ਼ਮੀਨ ਵਿੱਚ ਸਾਡੇ ਬੰਦਿਆਂ ਦੇ ਉੱਤੇ ਕਿਵੇਂ ਤਸ਼ੱਦਦ ਕਰ ਸਕਦੀ, ਨੌਜਵਾਨ ਕਿਵੇਂ ਮਾਰ ਸਕਦੀ ਹੈ? ਲੇਕਿਨ ਚੁੱਪ ਬੈਠੇ ਕਿ ਮੈਂ ਕੁਰਸੀ 'ਚ ਮੈਂ ਬਣਾ ਰਵਾਂ, ਦਿੱਲੀ ਦੇ ਨਾਲ ਨਾ ਮੈਂ ਕੋਈ ਟੱਕਰ ਲਵਾਂ, ਕਿਤੇ ਮੇਰੀ ਕੁਰਸੀ ਨਾ ਖਿਸਕ ਜਾਏ। ਜੇ ਮੇਰੇ ਆਲਾ ਕਮਾਂਡ ਮੇਰੇ ਮਾਈ ਬਾਪ ਨੂੰ ਕੇਜਰੀਵਾਲ ਨੂੰ ਜੇਲ੍ਹ 'ਚ ਧੱਕਤਾ ਤਾਂ ਮੈਨੂੰ ਤਾਂ ਚੱਕ ਕੇ ਕਦੋਂ ਵੀ ਸਿੱਟ ਦੇਣਗੇ। ਸੋ ਮੈਂ ਤਾਂ ਇਹਨਾਂ ਦੀ ਖੁਸ਼ਾਮਦੀ ਕਰਾਂ ਤਾਂ ਕਿ ਮੈਂ ਕੁਰਸੀ 'ਚ ਬੈਠਿਆ ਰਹਾਂ। ਸੋ ਇੱਕ ਸਭ ਤੋਂ ਜ਼ਰੂਰੀ ਗੱਲ ਕਿ ਆਪਾਂ ਜਿਹੜੇ ਉਮੀਦਵਾਰ ਦਿੱਲੀ ਦੀ ਪਾਰਲੀਮੈਂਟ ਵਿੱਚ ਭੇਜਦੇ ਨੇ, ਉਹ ਇਹੋ ਜਿਹੇ ਉਮੀਦਵਾਰ ਹੋਣ ਜਿਹੜੇ ਮੋਦੀ ਦੇ ਸਾਹਮਣੇ ਝੁਕਣ ਨਹੀਂ, ਮੋਦੀ ਤੋਂ ਡਰਨ ਨਹੀਂ, ਇਹਨਾਂ ਦੇ ਦਬਾਅ ਥੱਲੇ ਆ ਕੇ ਮੂੰਹ 'ਚ ਤਾਲੇ ਲਾ ਕੇ ਉੱਥੇ ਨਾ ਬੈਠਣ, ਲੇਕਿਨ ਪੰਜਾਬ ਦੇ ਹੱਕਾਂ ਵਾਸਤੇ ਬੁਲੰਦ ਆਵਾਜ਼ 'ਚ ਲੜਾਈ ਵੀ ਲੜਨ ਤੇ ਭਾਵੇਂ ਕੋਈ ਕਦਮ ਚੱਕਣ ਦੀ ਲੋੜ ਹੈ ਉਹ ਕਦਮ ਚੱਕ ਕੇ ਆਪਣੇ ਲੋਕਾਂ ਦੀ ਹੱਕਾਂ ਦੀ ਰਾਖੀ ਕਰਨ।
ਤੇ ਇਹਨਾਂ ਤਿੰਨਾਂ ਦਲ ਬਦਲੂਆਂ ਚੋਂ ਤੁਸੀਂ ਆਪ ਅੰਦਾਜ਼ਾ ਲਾ ਲਓ, ਜਿਨ੍ਹਾਂ ਦੇ ਕੋਲ ਤਾਕਤਾਂ ਸੀਗੀਆਂ ਤਾਂ ਸਾਰ ਨਹੀਂ ਲਿੱਤੀ, ਤਾਂ ਬਾਅਦ ਨੂੰ ਤਾਂ ਇਹਨਾਂ ਨੇ ਕੀ ਸਾਰ ਲੈਣੀ ਹੈ। ਸੋ ਮੈਂ ਆਸ ਕਰਦੀ ਹਾਂ, ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਕਾਰਡ, ਜਿਵੇਂ ਬਾਦਲ ਸਾਹਿਬ ਨੇ ਸਾਨੂੰ ਸਹੂਲਤਾਂ ਵੀ ਦਿੱਤੀਆਂ ਸੀ, ਸਾਡੇ ਵਿਕਾਸ ਦੇ ਕੰਮ ਵੀ ਕੀਤੇ, ਅੱਜ ਜਿੱਥੇ ਬਾਦਲ ਸਾਹਿਬ ਵਿਕਾਸ ਛੱਡ ਗਏ ਸੀ, ਸਾਰਾ ਕੁਝ ਉੱਥੇ ਹੀ ਹੈ। 30 ਕਿਲੋ ਕਣਕ ਗਰੀਬਾਂ ਨੂੰ ਦਿੰਦੇ ਸੀ, ਜਿੱਥੇ ਸਾਰੇ ਦੇਸ਼ ਦੀ ਸਰਕਾਰ ਨਹੀਂ ਦਿੰਦੀ ਸੀ, ਕੋਈ ਸੂਬੇ ਦੀ ਸਰਕਾਰ ਨਹੀਂ ਦਿੰਦੀ ਸੀ, ਉੱਥੇ ਬਾਂਹ ਫੜੀ ਤਾਂ ਕਿ 30 ਦਿਨ ਗਰੀਬਾਂ ਦੇ ਘਰ 'ਚ ਰੋਟੀ ਪੱਕੇ। ਕਾਂਗਰਸੀਆਂ ਨੇ ਚੱਕ ਕੇ 30 ਕਿਲੋ ਕਣਕ ਨੂੰ 15 ਕਿਲੋ ਕਰਕੇ ਕੱਟਤੀ ਅੱਧੀ ਕਣਕ, ਬਾਕੀ ਚੱਕ ਕੇ ਬਾਜ਼ਾਰ 'ਚ ਵੇਚ ਕੇ ਇਹਨਾਂ ਦੇ ਰਾਸ਼ਨ ਮੰਤਰੀ ਨੇ ਮੋਟੇ ਪੈਸੇ ਕਮਾਏ। ਭਾਰਤ ਭੂਸ਼ਣ ਆਸ਼ੂ ਉਹਦਾ ਨਾਂ ਹੈ, ਜੇਲ੍ਹ ਕੱਟ ਕੇ ਆਇਆ, ਤੁਸੀਂ ਸਾਰੇ ਜਾਣਦੇ ਹੋ। ਤੇ ਫਿਰ ਇਹ ਬਦਲਾਵ ਦਾ ਤਾਂ ਇੰਨਾ ਵੱਡਾ ਬਦਲਾਵ ਆ ਗਿਆ ਕਿ ਉਹ 15 ਕਿਲੋ ਨੂੰ ਕੱਟ ਕੇ 5 ਕਿਲੋ ਆਟਾ ਕਰ ਛੱਡਿਆ। ਹੁਣ 5 ਕਿਲੋ ਆਟਾ ਦੇ ਨਾਲ ਕਿੰਨੇ ਦਿਨ ਤੁਹਾਡਾ ਕੰਮ ਸਰ ਜੂਗਾ? ਸੋ ਵੋਟ ਦੇ ਹੱਕਦਾਰ ਜਿਹੜਾ ਤੁਹਾਨੂੰ ਰਾਸ਼ਨ ਦਿੰਦੇ ਨੇ, ਜਿਹੜਾ ਤੁਹਾਡਾ ਢਿੱਡ ਭਰਦੇ ਨੇ ਜਾਂ ਤੁਹਾਡੇ ਢਿੱਡ 'ਚ ਲੱਤ ਮਾਰਦੇ ਨੇ, ਇਹਦਾ ਫੈਸਲਾ ਲੋਕਾਂ ਨੇ ਕਰਨਾ ਹੋਊਗਾ। ਤੇ ਜਿਹੜੇ ਆਪ ਦੇ ਪੈਰ 'ਚ ਕੁਲਹਾੜੀ ਮਾਰਦੇ ਆ ਵੀ ਝਾੜੂ ਨੂੰ ਪਾ ਦਿਓ, ਤੇ ਫਿਰ ਕਾਰਡ ਕੱਟ ਕੇ ਤਾਂ ਫਿਰ ਰੋਣਾ ਨਹੀਂ ਚਾਹੀਦਾ ਹੈਗਾ। ਸੋ ਕਿਉਂ ਨਾ ਆਪਾਂ ਤਕੜੀ ਨੂੰ ਵੋਟ ਪਾਈਏ ਤਾਂ ਕਿ ਜਿਹੜੇ ਕਾਰਡ ਕੱਟੇ ਗਏ ਨੇ ਉਹ ਦੁਬਾਰਾ ਬਹਾਲ ਹੋਣ। ਫਿਰ ਬਾਦਲ ਸਾਹਿਬ ਸ਼ਗਨ ਦੇ ਚੈੱਕ ਦਿੰਦੇ ਸੀ, ਪਹਿਲੇ ਕਾਂਗਰਸੀਆਂ ਨੇ ਰੋਕਤਾ ਤੇ ਇਹਨਾਂ ਨੇ ਤਾਂ ਜਮਾ ਰੱਦ ਹੀ ਕਰਤੇ। ਵਿਚਾਰੇ ਗਰੀਬ ਆਪਦੇ ਸ਼ਗਨ ਦੇ ਉਹ ਲੈ ਕੇ ਫਿਰਦੇ ਨੇ ਕਿ ਸਾਨੂੰ ਮਿਲ ਜਾਏ, ਪੈਸੇ ਮਿਲ ਜਾਣ, ਪੈਸੇ ਨਹੀਂ ਆਏ, ਪੈਸੇ ਨਹੀਂ ਆਏ, ਰੱਦ ਕਰਤੀ ਤਾਂ ਆਉਣਗੇ ਕਿੱਥੇ? ਆ 2500 ਪੈਨਸ਼ਨ ਕਹਿੰਦੇ ਸੀ, 7 ਸਾਲਾਂ 'ਚ ਦੋਵੇਂ ਪਾਰਟੀਆਂ ਨੇ ਰਾਜ ਕਰ ਲਿਆ, ਲੇਕਿਨ 2500 ਕਿੱਦਾਂ ਆਇਆ? ਜੇ ਬਾਦਲ ਸਾਹਿਬ ਨੇ ਪੈਨਸ਼ਨ ਕਿਹਾ ਤਾਂ ਪੈਨਸ਼ਨ ਵੀ ਦਿੰਦੇ ਸੀ, ਸ਼ਗਨ ਕਿਹਾ ਸ਼ਗਨ ਵੀ ਦਿੰਦੇ ਸੀ, ਧੀਆਂ ਨੂੰ ਸਾਈਕਲ ਕਿਹਾ ਸਾਈਕਲ ਵੀ ਦਿੰਦੇ ਸੀ, ਉਹ ਵੀ ਇਹਨਾਂ ਨੇ ਬੰਦ ਕਰਤਾ। ਬੱਚਿਆਂ ਨੂੰ ਵਜ਼ੀਫੇ ਦਿੰਦੇ ਸੀ ਤਾਂ ਕਿ ਤੁਹਾਡੇ ਬੱਚੇ ਚੰਗੇ ਪੜ੍ਹ ਲਿਖ ਜਾਣ, ਤੇ ਕਾਂਗਰਸ ਦੇ ਮੰਤਰੀ ਨੇ ਬੱਚਿਆਂ ਦਾ ਵਜ਼ੀਫਾ ਦਾ ਪੈਸਾ ਖਾ ਗਿਆ ਤੇ ਬੱਚਿਆਂ ਦੀ ਪੜ੍ਹਾਈ ਰੁਕਾਤੀ। ਧਰਮਸੋਤ ਨਾਮ ਦਾ ਮੰਤਰੀ, ਉਹ ਵੀ ਜੇਲ੍ਹ ਕੱਟ ਕੇ ਆਇਆ, ਖਾ ਗਿਆ ਬੱਚਿਆਂ ਦੇ ਵਜ਼ੀਫੇ। ਫਿਰ ਇਹਨਾਂ ਨੂੰ ਆਪਾਂ ਵੋਟ ਦਿੰਦੇ ਤਾਂ ਕਿ ਸਾਡਾ ਹੱਕ ਖਾ ਜਾਣ ਜਾਂ ਸਾਡਾ ਹੱਕ ਉਸ ਖਜ਼ਾਨੇ ਤੋਂ ਸਾਨੂੰ ਮਿਲੇ। ਇਸੇ ਤਰ੍ਹਾਂ ਮੈਂ ਕਹਿ ਸਕਦੀ, ਜਿਹੜਾ ਗਰੀਬਾਂ ਨੂੰ ਮਕਾਨਾਂ ਦੇ ਚੈੱਕ ਦਿੰਦੇ ਸੀ ਬਾਦਲ ਸਾਹਿਬ, ਕਿਸੇ ਨੂੰ ਤਾਂ ਹੁਣ ਤਾਂ ਮੁਰੰਮਤ ਦਾ ਵੀ ਨਹੀਂ ਮਿਲਦਾ, ਮਕਾਨ ਦਾ ਬਣਨ ਦਾ ਤਾਂ ਕੀ ਮਿਲੂਗਾ? ਗੈਸ ਸਿਲੰਡਰ ਹੋਏ, ਝੂਲਾ ਹੋਏ, ਦਵਾਈਆਂ ਵਾਸਤੇ ਮਦਦ ਹੋਏ, ਆ ਬੱਚਿਆਂ ਨੂੰ ਖੇਡਾਂ ਦਾ ਸਮਾਨ, ਪਿੰਡ ਪਿੰਡ 'ਚ ਜਿਮ ਖੋਲਤਾ ਸੀਗਾ, ਖੇਡਾਂ ਦਾ ਸਮਾਨ ਕਿੱਟ ਜਾਇਆ ਕਰਦੇ ਸੀਗੇ, ਵੱਡੇ ਵੱਡੇ ਵਰਲਡ ਕਬੱਡੀ ਕੱਪ ਲੱਗਦੇ ਸੀਗੇ ਤਾਂ ਕਿ ਸਾਡੇ ਬੱਚੇ ਕਬੱਡੀ ਮਾਂ ਖੇਡ ਦੇ ਨਾਲ ਜੁੜਨ। ਖੇਡ ਕੇ ਫਿਰ ਕੋਈ ਕਿਸੇ ਨੂੰ ਮੈਡਲ ਮਿਲਦਾ ਸੀ, ਕੋਈ ਇਨਾਮ ਮਿਲਦਾ ਸੀ, ਕਿਸੇ ਨੂੰ ਵਧੀਆ ਖੇਡ ਚ ਸਰਕਾਰੀ ਨੌਕਰੀ ਵੀ ਮਿਲਦੀ ਸੀਗੀ। ਉਹ ਤਾਂ ਸਾਰਾ ਕੁਝ ਬੰਦ ਕਰਤਾ। ਹੁਣ ਤਾਂ ਗਲੀ ਗਲੀ 'ਚ ਇਕੱਲੇ ਨਸ਼ੇ ਮਿਲਦੇ ਨੇ, ਜਿਹੜੇ ਨਸ਼ਿਆਂ ਵਾਸਤੇ ਤੇ ਇਹਨਾਂ ਨੇ ਸਹੁੰਆਂ ਖਾਧੀਆਂ ਸੀ ਨਾ ਕਿ 4 ਹਫ਼ਤੇ 'ਚ ਨਸ਼ੇ ਖਤਮ ਕਰ ਦੇਣਗੇ। ਆਪ ਰੰਗਲਾ ਪੰਜਾਬ ਦੀ ਗੱਲ ਕਰਨ ਵਾਲਾ ਗੱਪੀ ਮੁੱਖ ਮੰਤਰੀ ਕਹਿੰਦਾ ਸੀ 10 ਦਿਨਾਂ ਦੀ ਖੇਡ ਹੈ, ਇਮਾਨਦਾਰ ਮੁੱਖ ਮੰਤਰੀ ਹੋਏ। ਤੇ ਫਿਰ ਅੱਜ ਦੱਸੋ ਕਿਹੜੇ 7 ਸਾਲਾਂ 'ਚ ਨਸ਼ੇ ਕਿਹੜੇ ਖਤਮ ਹੋਏ ਕਿ ਸਿਖਰਾਂ ਤਾਈਂ ਹੋਰ ਵਧੇ ਨੇ?
ਤੇ ਜਿਹੜੇ ਸਾਡੇ ਉੱਤੇ ਝੂਠੇ ਇਲਜ਼ਾਮ ਲਾਉਂਦੇ ਸੀ ਕਿ ਸਾਡਾ ਪਰਿਵਾਰ ਨਸ਼ੇ ਵੇਚਦਾ ਹੈ, ਫਿਰ ਇਹਦੇ ਮਾਈ ਬਾਪ ਕੇਜਰੀਵਾਲ ਨੇ ਇੰਨਾ ਵੱਡਾ ਚਿੱਠਾ ਲਿਖ ਕੇ ਅਦਾਲਤ ਤੋਂ ਮਾਫੀ ਕਾਹਨੂੰ ਮੰਗੀ ਮੇਰੇ ਪਰਿਵਾਰ ਤੋਂ? ਤੇ ਜੇ ਸਾਡਾ ਪਰਿਵਾਰ ਵੇਚਦਾ ਸੀ, ਫੜ ਕੇ ਸਾਨੂੰ ਬੰਦ ਕਰਨਾ ਸੀ। 10 ਸਾਲ ਪਹਿਲੇ ਸਾਡੀ ਸਰਕਾਰ ਸੀ, ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ ਕਿ ਚਿੱਟਾ ਵੀ ਕੋਈ ਚੀਜ਼ ਹੁੰਦੀ ਹੈ? ਕਿਸੇ ਪਿੰਡ 'ਚ ਕੋਈ ਚਿੱਟਾ ਨਹੀਂ ਹੁੰਦਾ ਸੀਗਾ, ਕਿਉਂਕਿ ਇਸ ਚਿੱਟੇ ਨੂੰ ਸਾਡੀ ਸਰਕਾਰ ਫੜਦੀ ਸੀ, ਫੜ ਕੇ ਚਿੱਟੇ ਨੂੰ ਤੇ ਚਿੱਟੇ ਵੇਚਣ ਵਾਲਿਆਂ ਨੂੰ ਜੇਲ੍ਹ 'ਚ ਧੱਕਦੀ ਸੀ ਤਾਂ ਕਿ ਆਹ ਨਸ਼ਾ ਤੁਹਾਡੇ ਬੱਚਿਆਂ ਤਾਈਂ ਨਾ ਪਹੁੰਚ ਸਕੇ। ਜਿਹੜਾ ਇਹ ਕਹਿੰਦੇ ਸੀ ਮਗਰਮੱਛ ਫੜਾਂਗੇ, ਉਹਨਾਂ ਮਗਰਮੱਛਾਂ ਨਾਲ ਤਾਂ ਹਿੱਸਾ ਪਾਈ ਬੈਠੇ ਨੇ। ਇਹਨਾਂ ਗਲੀ ਗਲੀ ਤਾਈਂ ਨਸ਼ਾ ਸਰਕਾਰੀ ਸ਼ਹਿ ਤੋਂ ਬਿਨਾਂ ਪਹੁੰਚ ਸਕਦਾ ਹੈ? ਅੱਜ ਤਾਂ ਝਾੜੂ ਦਾ ਅੰਮ੍ਰਿਤਸਰ ਦਾ ਖੁਦ ਦਾ ਐਮਐਲਏ ਦੱਸ ਰਿਹਾ ਕਿ ਮੇਰੀ ਸਰਕਾਰ ਵੇਚ ਰਹੀ। ਕੁੰਵਰ ਵਿਜੇ ਪ੍ਰਤਾਪ ਬੋਲਿਆ ਕਿ ਨਹੀਂ? ਇਹਨਾਂ ਦਾ ਹੀ ਐਮਐਲਏ ਹੈਗਾ ਨਾ, ਕਿ ਮੇਰੀ ਸਰਕਾਰ ਵੇਚ ਰਹੀ ਹੈ ਰਲ ਕੇ ਪ੍ਰਸ਼ਾਸਨ ਦੇ ਨਾਲ ਤੇ ਆਪ ਪੈਸੇ ਕਮਾ ਰਹੀ ਹੈ। ਉਹਨੇ ਸਾਰੇ ਨਾਂ ਲਿੱਤੇ ਨੇ ਤੇ ਅਦਾਲਤਾਂ ਵੀ ਆਹੀ ਕਹਿ ਰਹੀਆਂ ਨੇ। ਤੇ ਇਹਨਾਂ ਦਾ ਭੰਡੀ ਪ੍ਰਚਾਰ ਸੀ ਕਿ ਅਕਾਲੀ ਦਲ ਵੇਚਦਾ ਹੈ। ਵੇਚਣ ਦਾ ਕੰਮ ਇਹਨਾਂ ਨੇ ਖੁਦ ਕੀਤਾ, ਅੱਜ ਤੁਹਾਡੇ ਬੱਚਿਆਂ ਦੀ ਜ਼ਿੰਦਗੀਆਂ ਨੂੰ ਵੇਚ ਕੇ ਪੈਸੇ ਕਮਾ ਰਹੇ ਨੇ। ਇਹ ਹਾਲਾਤ ਪੰਜਾਬ 'ਚ। ਭਾਵੇਂ ਬੱਚਿਆਂ ਦੀ ਨੌਕਰੀਆਂ ਹੋਣ, ਘਰ ਘਰ ਨੌਕਰੀ ਦਾ ਲਾਰਾ ਉਹ ਲਾ ਗਏ। ਆਹ ਰੰਗਲਾ ਪੰਜਾਬ ਕਹਿੰਦਾ ਸੀ ਇੰਨਾ ਰੰਗਲਾ ਹੋਊਗਾ, ਕੋਈ ਬੇਰੋਜ਼ਗਾਰੀ ਨਹੀਂ ਹੋਊਗਾ, ਕਿਉਂਕਿ ਮੈਂ ਸਾਰੇ ਪੱਕੇ ਕਰ ਦਾਂਗਾ। ਇੰਨੀ ਨੌਕਰੀਆਂ ਹੋਣਗੀ ਕਿ ਬਾਹਰੋਂ ਆ ਕੇ ਬੱਚੇ ਕੰਮ ਕਰਨਗੇ, ਵਿਦੇਸ਼ ਤੋਂ ਆਣਗੇ, ਵਿਦੇਸ਼ ਤੋਂ ਆ ਕੇ ਬੱਚੇ ਕੰਮ ਤੱਕ, ਵਿਦੇਸ਼ੋਂ ਤਾਂ ਕੀ ਕਰ ਰਹੇ ਨੇ, ਦੂਜੇ ਸੂਬਿਆਂ ਚੋਂ ਜ਼ਰੂਰ ਆ ਰਹੇ ਨੇ, ਕਿਉਂਕਿ ਜਿਹੜੇ ਪੰਜਾਬ ਦੇ ਬੱਚਿਆਂ ਦਾ ਰੋਜ਼ਗਾਰ ਦਾ ਹੱਕ ਹੈ, ਉਹ ਜੇ ਨੌਕਰੀਆਂ ਚਾਰ ਨਿਕਲਦੀਆਂ ਤੇ ਦੋ ਹਰਿਆਣੇ ਦੇ ਬੱਚੇ ਲੈ ਜਾਂਦੇ ਤੇ ਦੋ ਰਾਜਸਥਾਨ ਦੇ ਬੱਚੇ ਲੈ ਜਾਂਦੇ ਨੇ। ਦੱਸੋ ਤੁਹਾਡੇ ਬੱਚਿਆਂ ਨੂੰ ਕਿਹਨੂੰ ਨੌਕਰੀ ਮਿਲ ਰਹੀ ਹੈ? ਤੇ ਪੰਜਾਬ ਦਾ ਹੱਕ ਮਾਰ ਕੇ ਦੂਜੇ ਸੂਬੇ ਦੇ ਬੱਚਿਆਂ ਲਾ ਕਿਉਂ ਲੈ ਰਹੇ ਨੇ? ਕਿਉਂਕਿ ਕੱਲ ਇਹਨਾਂ ਨੇ ਉੱਥੋਂ ਵੋਟਾਂ ਲੈਣੀਆਂ ਨੇ। ਜਿਵੇਂ ਕੇਜਰੀਵਾਲ ਦੇ ਸਿਆਸਤ ਚਮਕਾਉਣ ਵਾਸਤੇ 7 ਸਾਲਾਂ 'ਚ ਸਾਰਾ ਪੰਜਾਬ ਗਿਰਵੀ ਕਰ ਛੱਡਤਾ, ਉਹਨੂੰ ਚਮਕਾਉਣ ਵਾਸਤੇ ਆਪਦੀ ਕੁਰਸੀ ਦੀ ਖਾਤਰ ਅੱਜ ਸਾਡੇ ਬੱਚਿਆਂ ਦੇ ਹੱਕ ਵੀ ਵੇਚੇ ਜਾ ਰਹੇ ਨੇ ਦੂਜੇ ਸੂਬਿਆਂ 'ਚ ਵੋਟਾਂ ਪੱਕੀਆਂ ਕਰਨ ਵਾਸਤੇ। ਅੱਜ ਮੈਨੂੰ ਮਾਣ ਹੈ, ਕਦੇ ਝੂਠ ਨਹੀਂ ਬੋਲਿਆ, ਕਦੇ ਲਾਰਾ ਨਹੀਂ ਲਾਇਆ, ਜੋ ਕਿਹਾ ਤੁਹਾਨੂੰ ਕਰਕੇ ਦਿਖਾਇਆ। ਭਾਵੇਂ ਵਿਕਾਸ ਦੇ ਕੰਮ ਹੋਣ, ਭਾਵੇਂ ਸਹੂਲਤਾਂ ਹੋਣ, ਨੌਕਰੀਆਂ ਇਹ ਆਪ ਕਹਿੰਦਾ ਹੈ 4000, ਅਸੀਂ 3 ਲੱਖ ਨੌਕਰੀਆਂ ਦਿੱਤੀ, ਇੱਕ ਇੱਕ ਨੌਕਰੀ ਪੰਜਾਬ ਦੇ ਧੀ ਪੁੱਤ ਨੂੰ ਦਿੱਤੀ। ਕਿਸਾਨਾਂ ਦੇ ਮੋਟਰਾਂ ਦੇ ਕਨੈਕਸ਼ਨ ਜਿਵੇਂ ਦੱਸਿਆ ਮੁਫਤ 'ਚ ਤੁਹਾਡੇ ਮੈਨੂੰ ਲੱਗਾ 100 ਕਨੈਕਸ਼ਨ ਆਈਆਂ ਹੋਣਗੀਆਂ ਸਾਡੇ ਸਮੇਂ 'ਚ ਤੁਹਾਡੇ ਪਿੰਡ 'ਚ। ਤੇ ਦੱਸੋ ਉਹਦੇ ਬਾਅਦ 7 ਸਾਲਾਂ 'ਚ ਜੇ ਇੱਕ ਵੀ ਆਈ, ਲੱਖਾਂ ਰੁਪਏ ਖਰਚ ਕੇ ਨਹੀਂ ਮਿਲਦਾ। ਮੁਆਵਜ਼ਾ ਦੱਸਿਆ ਬਾਦਲ ਸਾਹਿਬ ਨੇ ਕਿਵੇਂ ਨਰਮੇ ਦਾ ਦਿੱਤਾ, ਜਦ ਖਰਾਬਾ ਹੋਇਆ ਮਜ਼ਦੂਰਾਂ ਨੂੰ ਵੀ ਦਿੱਤਾ, ਤੇ 7 ਸਾਲਾਂ 'ਚ ਜੇ ਕੋਈ ਚੀਜ਼ ਦਾ ਮੁਆਵਜ਼ਾ ਆਇਆ ਹੋਏ। ਆ ਬਾਦਲ ਸਾਹਿਬ ਨੇ ਕਿਵੇਂ ਫੋਕਲ ਪੁਆਇੰਟ ਬਣਾਤੇ, ਮੰਡੀਆਂ ਬਣਾਈਆਂ, ਫੜ ਪੱਕੇ ਕੀਤੇ, ਦੱਸੋ ਫਿਰ ਇਹਨਾਂ ਨੇ ਕੀ ਬਣਾਇਆ? ਸੜਕਾਂ ਦਾ ਜਾਲ ਆ ਦੱਸਿਆ ਸੇਖੋਂ ਸਾਹਿਬ ਨੇ ਤੁਹਾਡੀ ਸੜਕਾਂ ਕਿਵੇਂ ਆਪਾਂ ਬਣਾਈਆਂ ਨੇ, ਸੜਕਾਂ ਦਾ ਜਾਲ ਬਣਾਇਆ, ਸੂਏ, ਕੱਸੀ, ਖਾਲ, ਨਹਿਰਾਂ ਕੱਢੀਆਂ, ਹਰ ਪੱਖੋਂ ਕਿਸਾਨੀ ਨੂੰ ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ। ਤੁਹਾਡੇ ਪਰਿਵਾਰਾਂ 'ਚ ਰਜਿਸਟਰੀਆਂ ਦੀ ਫੀ ਤੱਕ ਬਾਦਲ ਸਾਹਿਬ ਨੇ ਮਾਫ ਕਰਤੀ। ਸੋ ਜਿਹੜੇ ਮੁਆਵਜ਼ੇ ਦਿੰਦੇ ਨੇ, ਜਿਹੜੇ ਮੋਟਰ ਦੇ ਕਨੈਕਸ਼ਨ ਦਿੰਦੇ ਨੇ, ਜਿਹੜੇ ਕਿਸਾਨ ਦੀ ਬਾਂਹ ਫੜਦੇ ਕਿ ਕਦੇ ਵੀ ਇਹਨਾਂ ਦੇ ਉੱਤੇ ਬਿਜਲੀ ਦੇ ਬਿੱਲ, ਮੋਟਰਾਂ ਦਾ ਬਿੱਲ ਦਾ ਬੋਝ ਇਹਨਾਂ ਦੇ ਉੱਤੇ ਨਾ ਪਏ, ਸਰਕਾਰਾਂ ਚੱਕਣਗੀਆਂ। ਇੰਨੇ ਵੱਡੇ ਵੱਡੇ ਫੈਸਲੇ ਜਿਨ੍ਹਾਂ ਨੇ ਲਿੱਤੇ ਨੇ, ਉਹਨਾਂ ਨੂੰ ਇਹਨਾਂ ਦੋਵਾਂ ਨੇ ਭੰਡਿਆ। ਭੰਡ ਕੇ ਜਦ ਆਪਦੀ ਸਰਕਾਰ ਬਣ ਗਈ, ਫਿਰ ਕਿਸੇ ਕਿਸਾਨ ਦੀ ਸਾਰ ਨਹੀਂ ਲਿੱਤੀ, ਕਿਸੇ ਨੌਜਵਾਨ ਦੀ ਸਾਰ ਨਹੀਂ ਲਿੱਤੀ, ਬਲਕਿ ਬੀਬੀਆਂ ਨੂੰ ਤਾਂ ਜਿਹੋ ਜਿਹਾ ਧੋਖਾ ਦਿੱਤਾ, ਮੈਂ ਤਾਂ ਕਹਿੰਦੀ ਹੁਣ ਬੰਦੇ ਤਾਂ ਭਾਵੇਂ ਭੁੱਲ ਜਾਣ, ਬੀਬੀਆਂ ਭੁੱਲਣ ਨਾ, ਕਿਉਂਕਿ ਘਰ 'ਚ ਵੀ ਆਪਾਂ ਜਿਹੜਾ ਭੁੱਲ ਕੇ ਭਟਕ ਜਾਂਦਾ ਨਾ, ਉਹਨੂੰ ਵਾਪਸ ਮਾਂ ਹੀ ਲੈ ਕੇ ਆਉਂਦੀ ਹੈ। ਤੇ ਸਰਕਾਰਾਂ ਨੂੰ ਵੀ ਹੁਣ ਵੋਟਾਂ ਦੇ ਰਾਹੀਂ, ਜਿੱਥੇ ਤੁਸੀਂ ਦਿੱਲੀ ਵਿੱਚ ਉਮੀਦਵਾਰ ਤੁਸੀਂ ਭੇਜਣਾ ਹੈ, ਇੱਕ ਤਰੀਕੇ ਦੇ ਨਾਲ ਉਹ ਵੋਟ ਪਾ ਕੇ ਤੁਸੀਂ ਸੁੱਤੀ ਹੋਈ ਸਰਕਾਰ ਨੂੰ ਬਿਜਲੀ ਦਾ ਝਟਕਾ ਵੀ ਦੇਣਾ ਹੈ। ਜਾਗ ਜਾਓ, ਤੁਹਾਡੇ ਕੰਮ ਸਹੀ ਨਹੀਂ ਹੈ, ਤੁਹਾਡੇ ਵਾਅਦੇ ਪੂਰੇ ਨਹੀਂ ਕੀਤੇ। ਤੇ ਫਿਰ ਜਦ ਆਉਣਗੇ ਝਾੜੂ ਵਾਲੇ ਜਾਂ ਪੰਜੇ ਵਾਲੇ, ਪੰਜੇ ਵਾਲੇ ਆਉਣ ਤਾਂ ਸਾਰੇ ਬੇਰੋਜ਼ਗਾਰ ਬੱਚੇ ਖੜੇ ਕਰੋ, ਪੁੱਛੋ 5 ਸਾਲ ਇਹਨਾਂ ਦੀ ਨੌਕਰੀ ਕਿੱਥੇ ਹੈ? ਬੇਰੋਜ਼ਗਾਰੀ ਭੱਤਾ 2500 ਕਹਿੰਦਾ ਸੀ, ਦੱਸੋ ਕਿਹਨੂੰ ਮਿਲਿਆ? ਕਿਹਨੂੰ ਮੋਬਾਈਲ ਫੋਨ ਤੁਸੀਂ ਦਿੱਤਾ? ਕਿਸਾਨ ਵੀਰ ਪੁੱਛਣ ਕਿੱਥੇ ਸਾਡਾ ਕਰਜ਼ੇ ਮਾਫੀਆ, ਸਾਡਾ ਕਰਜ਼ੇ ਦਾ ਖਾਤਾ? ਇਹ ਝਾੜੂ ਵਾਲੇ ਆਉਣ ਤਾਂ ਬੀਬੀਆਂ ਪੁੱਛਣ, ਆ ਰਿਹਾ ਝਾੜੂ, ਜਿਨ੍ਹਾਂ ਨੂੰ ਵੋਟਾਂ ਪਾ ਪਾ ਕੇ ਅਸੀਂ ਬਟਨ ਨੱਪ ਨੱਪ ਕੇ ਕਿ 1000 ਰੁਪਏ ਸਾਡੇ ਖਾਤੇ ਵਿੱਚ ਆਣਗੇ, ਤੇ 26 27 ਮਹੀਨੇ ਹੋ ਗਏ, ਹੁਣ ਤਾਂ ਸਰਕਾਰ ਤੁਹਾਡੀ ਹੈ, ਖਜ਼ਾਨਾ ਤੁਹਾਡੇ ਕੋਲ ਹੈ, ਇੰਨਾ ਸਾਰਾ ਕਰਜ਼ਾ ਤੁਸੀਂ ਚੜਾਤਾ ਸਾਡੇ ਸਿਰ ਦੇ ਉੱਤੇ ਤੇ ਸਾਡਾ 1000 ਰੁਪਏ ਮਾਰ ਦਿਓ। ਜਾਓ ਪਹਿਲੇ ਜਾ ਕੇ ਸਾਡੇ ਖਾਤੇ ਵਿੱਚ ਮੇਰਾ ਹੱਕ ਦਾ ਜਿਹੜਾ 26 27 ਹਜ਼ਾਰ ਪਹਿਲੇ ਉਹ ਪਾਓ, ਮੇਰੇ ਸੱਸ ਦੇ ਖਾਤੇ 'ਚ ਪਾਓ, ਮੇਰੇ ਧੀ ਦੇ ਖਾਤੇ 'ਚ ਪਾਓ, ਉਹਦੇ ਬਾਅਦ ਨਵੇਂ ਸੁਪਨੇ ਦਿਖਾਓ, ਨਹੀਂ ਤਾਂ ਆ ਰਿਹਾ ਝਾੜੂ, ਪੁੱਠੇ ਪੈਰ ਮੁੜ ਜਾਓ, ਨਹੀਂ ਤੇ ਇਸ ਝਾੜੂ ਦੇ ਨਾਲ ਭਜਾਵਾਂਗੇ। ਐ ਹਿਸਾਬ ਤੁਸੀਂ ਲਓਗੇ ਪਾਰਟੀਆਂ ਤੋਂ, ਫੇਰ ਤਾਂ ਸ਼ਾਇਦ ਕੋਈ ਸੁਧਰ ਜਾਊਗਾ, ਨਹੀਂ ਤਾਂ ਇਹਨਾਂ ਦਾ ਉਹੀ ਕੰਮ ਚੱਲੂਗਾ, ਦਲ ਬਦਲ ਲਿਆ, ਪਾਰਟੀ ਬਦਲ ਲਈ, ਹਲਕਾ ਬਦਲ ਲਿਆ, ਤੇ ਦੋ ਚਾਰ ਵਿਆਹ ਕਰਾ ਲਏ, ਦੋ ਚਾਰ ਹੋਰ ਕਰਾ ਲਈਏ। ਇਹਨਾਂ ਦੇ ਤਾਂ ਵਿਆਹ ਹੋਣਗੇ ਤਾਂ ਆਪਾਂ ਜਿੱਥੇ ਬੈਠ ਵਿਆਹ ਲੈਣ ਦਾ ਠੇਕਾ ਲਿੱਤਾ ਸੀ ਆਪਾਂ। ਹਾਂ, ਵਿਆਹ ਕਰਾਉਣ ਤੋਂ ਇਲਾਵਾ ਕੋਈ ਹੋਰ ਕੰਮ ਕੀਤਾ ਹੈ? ਦੋ ਕਰਾ ਲਏ ਵਿਆਹ, ਉਮਰ ਹੈ ਵਿਆਹ ਕਰਾਉਣ ਦੀ, ਕੰਮ ਕਰਨ ਦੇ ਉਮਰ 'ਚ ਤਾਂ ਵਿਆਹ ਕਰਾਈ ਜਾਂਦੇ ਨੇ। ਸੋ ਇਹਨਾਂ ਤੋਂ ਆਪਾਂ ਸਚੇਤ ਰਹੀਏ। ਤੇ ਮੈਂ ਵਿਸ਼ਵਾਸ ਤੁਹਾਨੂੰ ਦਿਲਾਉਂਦੀ ਹਾਂ ਕਿ ਨਾ ਤਾਂ ਮੇਰੇ ਵਿਰੋਧੀਆਂ ਨੇ ਤੁਹਾਨੂੰ ਪਹਿਲੀ ਤਰੀਕ ਤੋਂ ਬਾਅਦ ਦਿਖਣਾ ਹੈ, ਲੇਕਿਨ ਜਿਸ ਟਾਈਮ ਤੁਸੀਂ ਇੱਕ ਵਾਰ ਫੇਰ 1.5 ਸਾਲ ਬਾਅਦ ਤੁਸੀਂ ਤਕੜੀ ਦੀ ਸਰਕਾਰ ਬਣਾਤੀ, ਫਿਰ ਜਿੰਨੀ ਸਹੂਲਤਾਂ ਪਹਿਲੇ ਆਪਾਂ ਦਿੱਤੀਆਂ ਸੀ ਉਹ ਸਾਰੀ ਸਹੂਲਤਾਂ ਬਹਾਲ ਕਰਾਂਗੇ। ਇੱਕ ਵਾਰ ਫੇਰ ਉਹ ਮਿਲਣਗੀਆਂ, ਫੇਰ ਨੌਕਰੀਆਂ ਲੱਗਣਗੇ, ਫੇਰ ਮੋਟਰ ਦੇ ਕਨੈਕਸ਼ਨ ਮਿਲਣਗੇ, ਫੇਰ ਤੁਹਾਡੇ ਵਿਕਾਸ ਦੇ ਕੰਮ ਹੋਣਗੇ, ਕਿਉਂਕਿ ਤੁਹਾਡੀ ਖੇਤਰੀ ਪਾਰਟੀ ਸਰਕਾਰ ਤੁਹਾਡੇ ਵਿੱਚ ਰਹਿੰਦੀ ਹੈ। ਪਹਿਲੀ ਵਾਰੀ ਤੁਸੀਂ ਮੈਨੂੰ ਸੇਵਾ ਦਾ ਮੌਕਾ ਬਖਸ਼ਿਆ ਤੇ ਪੰਜਾਬ ਦਾ ਸਭ ਤੋਂ ਵੱਡਾ ਕਾਰਖਾਨਾ ਬਠਿੰਡਾ ਰਿਫਾਈਨਰੀ ਆਪਣੇ ਇਲਾਕੇ ਵਿੱਚ, ਤੁਸੀਂ ਦੇਖੋ ਇੰਨਾ ਵੱਡਾ ਕਾਰਖਾਨਾ ਕਿ 2-2.5 ਸਾਲ ਜਦ ਬਣ ਰਹੀ ਸੀ, ਹਜ਼ਾਰਾਂ ਲੋਕਾਂ ਨੂੰ, ਕਿਸੇ ਨੂੰ ਮਜ਼ਦੂਰੀ ਮਿਲੀ, ਕਿਸੇ ਨੂੰ ਢੋਆ ਢੁਆਈ, ਕਿਸੇ ਨੂੰ ਟਰੱਕ ਦਾ ਕੰਮ, ਪਤਾ ਨਹੀਂ ਕਿੰਨੇ ਲੱਖਾਂ ਲੋਕਾਂ ਨੂੰ ਪਹਿਲੇ ਤਾਂ ਬਣਦੇ ਬਣਦੇ ਹੀ ਰੋਜ਼ਗਾਰ ਮਿਲਿਆ। ਉਹਦੇ ਬਾਅਦ ਹੁਣ ਇੰਨਾ ਵੱਡਾ ਸੂਬੇ ਦਾ ਸਭ ਤੋਂ ਵੱਡਾ ਕਾਰਖਾਨਾ ਬਣ ਗਿਆ ਤੇ ਅੱਜ ਵੀ ਸਾਰੇ ਉਸ ਹਲਕੇ ਦਾ ਤਲਵੰਡੀ ਸਾਬੋ ਦਾ ਕੰਮਕਾਜ ਉਸ ਰਿਫਾਈਨਰੀ ਦੇ ਇਰਦ ਗਿਰਦ ਫਿਰਦਾ ਹੈਗਾ। ਦੂਜੀ ਵਾਰੀ ਤੁਸੀਂ ਸੇਵਾ ਬਖਸ਼ੀ ਤੇ ਸਿੱਖਿਆ ਦੇ ਖੇਤਰ ਵਿੱਚ ਸਭ ਤੋਂ ਵੱਡੀ ਯੂਨੀਵਰਸਿਟੀ, ਸੈਂਟਰਲ ਯੂਨੀਵਰਸਿਟੀ, ਦੇਸ਼ ਦੀ ਵੱਡੀ ਯੂਨੀਵਰਸਿਟੀ ਹੁੰਦੀ ਹੈ, ਉਹ ਆਪਣੇ ਇਲਾਕੇ ਵਿੱਚ ਲੈ ਕੇ ਆਏ, ਜਿਹੜੇ ਨੂੰ ਕਹਿੰਦੇ ਸੀ ਟਿੱਬਿਆਂ ਦਾ ਇਲਾਕਾ ਘੁੱਦਾ, ਉੱਥੇ ਟਿੱਬੇ ਹੁੰਦੇ ਸੀ, ਅੱਜ ਉਹ ਨਿੱਕਾ ਜਿਹਾ ਸ਼ਹਿਰ, ਕਿਉਂਕਿ ਇੰਨਾ ਵਿਕਾਸ ਉੱਥੇ ਹੋਇਆ। ਤੀਜੀ ਵਾਰੀ ਤੁਸੀਂ ਸੇਵਾ ਬਖਸ਼ੀ ਤਾਂ ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਏਮਸ ਹਸਪਤਾਲ ਕਿਹਨੇ ਦੇਖਿਆ? ਹੱਥ ਖੜੇ ਕਰਕੇ ਦੱਸੋ ਮੈਨੂੰ, ਕੋਈ ਗਿਆ ਉੱਥੇ? ਮੰਨਦੇ ਹੋ ਨਾ ਕਮਾਲ ਦੀ ਚੀਜ਼ ਆਈ?
ਹਾਂ, ਤੇ ਇਹ ਫਿਰ ਕਾਂਗਰਸੀ ਤਾਂ ਧਰਨੇ ਮਾਰਦੇ ਸੀ ਕਿ ਅਸੀਂ ਬਣਨ ਨਹੀਂ ਦੇਵਾਂਗੇ। ਤੇ ਆ ਮੇਰੇ ਵਿਰੋਧੀ ਜਿਹੜੇ ਕਹਿੰਦੇ ਆ ਤਾਂ ਮੋਦੀ ਨੇ ਭੇਜਿਆ, ਤਾਂ ਜਦੋਂ ਤੋਂ ਮੋਦੀ ਨੂੰ ਮੈਂ ਛੱਡਿਆ, ਉਹਦੇ ਬਾਅਦ ਦੱਸੋ ਵੀ ਮੋਦੀ ਨੇ 4 ਸਾਲਾਂ 'ਚ ਇੱਟ ਵੀ ਜੇ ਭੇਜੀ ਹੋਈ। ਤੇ ਉਹ ਇੰਨਾ ਵੱਡਾ ਹਸਪਤਾਲ, ਉਹਦੇ ਵਿੱਚ ਮੈਡੀਕਲ ਕਾਲਜ, ਨਰਸਿੰਗ ਕਾਲਜ ਨਾਲ, ਤਾਂ ਕਿ ਤੁਹਾਡੇ ਬੱਚੇ ਉੱਥੇ ਪੜ੍ਹ ਲਿਖ ਕੇ ਡਾਕਟਰ ਤੇ ਨਰਸ ਬਣਨ। ਤੁਹਾਨੂੰ ਪਤਾ ਹੈ, ਪਰਸੋਂ ਮੈਨੂੰ ਇੱਕ ਬਜ਼ੁਰਗ ਮਿਲਿਆ, ਕਹਿੰਦਾ ਮੈਂ ਤਾਂ ਬੇਟਾ ਸਿਰਫ ਤੁਹਾਡਾ ਧੰਨਵਾਦ ਕਰਨ ਵਾਸਤੇ ਆ। ਮੈਂ ਕਿਹਾ ਕਾਹਦੇ ਵਾਸਤੇ? ਕਹਿੰਦਾ ਮੇਰੇ ਪੋਤੇ ਨੂੰ ਮੈਂ ਪਾਇਆ ਸੀ ਜਦ ਤੁਸੀਂ ਮੈਡੀਕਲ ਕਾਲਜ ਏਮਸ 'ਚ ਖੋਲਿਆ ਸੀ 5ਵੇਂ ਸਾਲ 'ਚ, ਉਹ 5 ਸਾਲਾਂ 'ਚ ਮੈਂ 5000 ਰੁਪਏ ਖਰਚ ਕੀਤੇ ਨੇ ਤੇ ਅਗਲੇ ਸਾਲ 'ਚ ਮੇਰਾ ਪੁੱਤ, ਮੇਰਾ ਪੋਤਾ ਇਹ ਡਾਕਟਰ ਬਣ ਜਾਊਗਾ। 5000, ਉਹਦੀ ਪੜ੍ਹਾਈ ਮੁਫਤ, ਉਹਦਾ ਰਹਿਣਾ ਸਹਿਣਾ ਮੁਫਤ, ਉਹਦਾ ਸਾਰਾ ਖਰਚਾ, ਸਭ ਕੁਝ, ਖਾਣਾ ਪੀਣਾ ਮੁਫਤ, 5000 ਰੁਪਏ 'ਚ ਡਾਕਟਰ ਬਣ ਗਿਆ ਉਹਦਾ ਪੋਤਾ। ਹੁਣ ਇਹ ਆਪਾਂ ਸੋਚ ਸਕਦੇ, 5000 'ਚ ਤਾਂ ਮਹੀਨਾ ਦਾ ਗੁਜ਼ਾਰਾ ਨਹੀਂ ਹੁੰਦਾ, ਇਹ ਡਾਕਟਰ ਬਣ ਗਿਆ 5 ਸਾਲਾਂ 'ਚ। ਆਦਰਸ਼ ਸਕੂਲ ਵੀ ਤੁਹਾਡੇ ਇਲਾਕੇ 'ਚ ਹੈ, ਕਿੰਨੇ ਸਾਰੇ ਬੱਚਿਆਂ ਨੂੰ। ਮਾਨਸਾ 'ਚ ਇੱਕ ਕੁੜੀਆਂ ਦਾ ਕਾਲਜ ਨਹੀਂ ਸੀਗਾ, ਉਹ ਮਾਤਾ ਸੁੰਦਰੀ ਕਾਲਜ ਖੋਲਿਆ। ਸੋ ਹਰ ਪੱਖੋਂ, ਭਾਵੇਂ ਬਿਜਲੀ ਦੇ ਗ੍ਰਿਡ ਹੋਣ, ਸੜਕਾਂ ਹੋਣ, ਪੀਣ ਦਾ ਪਾਣੀ ਹੋਏ, ਨਹਿਰੀ ਪਾਣੀ ਹੋਏ, ਸਭ ਕੁਝ ਜੋ ਤੁਹਾਡੀ ਤਕਲੀਫਾਂ ਸੀ ਤੁਹਾਡੇ ਵਿੱਚ ਰਹਿ ਕੇ ਪੂਰੀ ਕਰਦੇ ਸੀ, ਕਿਉਂਕਿ ਖੇਤਰੀ ਪਾਰਟੀ ਖੇਤਰ ਤੋਂ ਬਾਹਰ ਨਹੀਂ ਜਾਂਦੀ। ਇਹਨਾਂ ਦੀ ਤਰ੍ਹਾਂ ਨਹੀਂ ਹਰਿਆਣੇ ਚਲੇ ਜਾਓ, ਇੱਥੇ ਚਲੇ ਜਾਓ, ਇੱਥੋਂ ਹਾਰ ਗਏ ਉੱਥੋਂ ਜਿੱਤ ਜਾਓ। ਅਸੀਂ ਤਾਂ 5 ਸਾਲ ਬਾਅਦ ਤੁਹਾਡੇ ਕੋਲ ਹੀ ਆਉਣਾ ਹੈ ਤੇ ਤੁਹਾਡੇ ਕੋਲ ਤਾਂ ਹੀ ਆਉਣ ਜੋਗੇ ਹੋਵਾਂਗੇ ਜੇ ਤੁਹਾਡੀ ਸੇਵਾ ਕਰਾਂਗੇ। ਸੋ ਮੈਂ ਬੇਨਤੀ ਕਰਦੀ ਹਾਂ, ਤਕੜੇ ਹੋ ਕੇ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਤਾਂ ਕਿ ਜਿਹੜੀ ਵੀ ਸਰਕਾਰ ਦਿੱਲੀ ਵਿੱਚ ਬਣੇ, ਜਿਹੜੀ ਅੱਜ ਸਾਡੀ ਪਾਣੀ ਖੋਹਣ ਨੂੰ ਫਿਰਦੀ ਹੈ, ਆ ਤੁਹਾਡੇ ਕੋਲ ਪਾਣੀ ਨਹੀਂ ਹੈਗਾ, ਤੁਸੀਂ ਸੋਚੋ ਜੇ ਹਮੇਸ਼ਾ ਵਾਸਤੇ ਇਹ ਪਾਣੀ ਸਾਡਾ ਖੋਹ ਦਿੱਤਾ ਜਾਏ। ਅੱਜ ਸਾਡਾ ਝਾੜੂ ਦਾ ਮੁੱਖ ਮੰਤਰੀ ਸਾਡੇ ਅਦਾਲਤਾਂ 'ਚ ਕੇਸ ਕਮਜ਼ੋਰ ਕਰ ਰਿਹਾ ਕਿ ਐਸਵਾਈਐਲ ਦੀ ਨਹਿਰ ਬਣ ਜਾਏ। ਇਹ ਸਾਡਾ ਪਾਣੀ ਖੋਹਣ ਨੂੰ ਫਿਰਦੇ ਨੇ, ਇਹ ਸਾਡੀ ਰਾਜਧਾਨੀ ਖੋਹਣ ਨੂੰ ਫਿਰਦੇ ਨੇ, ਇਹ ਸਾਡੇ ਕਿਸਾਨਾਂ ਨੂੰ ਕੁੱਟਦੇ ਨੇ, ਕਦੇ ਵੱਖਵਾਦੀ ਕਦੇ ਆਤੰਕਵਾਦੀ, ਬੱਚਿਆਂ ਦੇ ਉੱਤੇ ਐਨਐਸਏ ਲਾਉਂਦੇ ਨੇ, ਧਾਰਮਿਕ ਸਥਾਨਾਂ ਦੇ ਉੱਤੇ ਆ ਕਬਜ਼ੇ ਕਰਦੇ ਨੇ। ਸੋ ਆਪਾਂ ਇਹਨਾਂ ਖੇਤਰੀ ਇਸ ਦੇਸ਼ ਦੀ ਪਾਰਟੀਆਂ ਤੋਂ ਇਹ ਕੰਮ ਕਰਾਣੇ ਨੇ ਕਿ ਸਾਨੂੰ ਚਾਹੀਦਾ ਕਿ ਸਾਡੀ ਸਹੂਲਤਾਂ, ਸਾਡੇ ਕਾਰਡ ਬਹਾਲ ਹੋਣ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ, ਨਸ਼ੇ ਖਤਮ ਹੋਣ, ਮੋਟਰਾਂ ਮਿਲਣ, ਪਾਣੀ ਪੂਰਾ ਹੋਏ। ਸੋ ਇਸ ਕਰਕੇ ਬੇਨਤੀ ਕਰਦੀ ਹਾਂ, ਬਾਕੀਆਂ ਨੂੰ ਵੀ ਜਾ ਕੇ ਪ੍ਰੇਰੋ, ਪੰਜਾਬ ਨੂੰ ਬਚਾਉਣਾ ਹੈ ਤੇ 13 ਦੀ 13 ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ, ਤਾਂ ਕਿ ਦਿੱਲੀ ਜਾ ਕੇ ਉਹਨਾਂ ਦੀ ਅੱਖਾਂ 'ਚ ਅੱਖ ਪਾ ਕੇ ਆਪਣੇ ਹੱਕਾਂ ਦੀ ਲੜਾਈ ਲੜੀਏ ਤੇ ਇੱਥੇ ਸੂਬੇ ਵਿੱਚ ਸਰਕਾਰ ਬਣਾ ਕੇ ਜਿਹੜੀ 7 ਸਾਲ 'ਚ ਕਿਸੇ ਨੇ ਸਾਰ ਨਹੀਂ ਲਿੱਤੀ, ਤੁਹਾਡੇ ਵਿੱਚ ਬਹਿ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਤੁਹਾਨੂੰ ਸਹੂਲਤਾਂ, ਉਸ ਖਜ਼ਾਨੇ ਦਾ ਹੱਕ ਤੁਹਾਨੂੰ ਦਿਲਵਾਈਏ। ਬਹੁਤ ਬਹੁਤ ਤੁਹਾਡੇ ਸਾਰਿਆਂ ਦੇ ਇੱਥੇ ਆਉਣ ਵਾਸਤੇ ਧੰਨਵਾਦ। ਹੱਥ ਖੜੇ ਕਰਕੇ ਮੈਨੂੰ ਵਿਸ਼ਵਾਸ ਦਿਲਾਓ, ਚੋਣ ਨਿਸ਼ਾਨ ਨਾ ਨਾ, ਇੱਥੇ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਚੋਣ ਨਿਸ਼ਾਨ ਕੀ ਹੈ। ਹਾਂ, ਚੋਣ ਨਿਸ਼ਾਨ, ਚੋਣ ਨਿਸ਼ਾਨ। ਬਾਬਾ ਜੀ, ਪਤਾ ਹੈ ਨਾ ਚੋਣ ਨਿਸ਼ਾਨ ਕੀ? ਤੁਸੀਂ ਤਾਂ ਤਿੰਨ ਤਿੰਨ ਪੀੜ੍ਹੀਆਂ ਤੋਂ ਤੱਕੜੀ ਨੂੰ ਵੋਟ ਪਾ ਰਹੇ ਹੋ, ਤਾਂ ਬੱਚਿਆਂ ਨੂੰ ਵੀ ਦੱਸ ਦਿਓ ਤਾਂ ਕਿ ਪਤਾ ਲੱਗ ਜਾਏ। ਜਿਵੇਂ ਮਿੱਠੂ ਜੀ ਕਹਿੰਦੇ ਸੀ ਜਾਂ ਦੇਸਰਾਜ ਜੀ ਦੱਸ ਰਹੇ ਸੀ ਕਿ ਮਾਈਆਂ ਨਹੀਂ ਆਖੇ ਲੱਗੇ ਤੇ ਬੱਚੇ ਨਹੀਂ ਆਖੇ ਲੱਗੇ, ਹੁਣ ਸਾਰੇ ਆਖੇ ਲੱਗਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।